ਕਬੀਰ ਜੀ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਮਿਰਤਕ ਹੈ, ਤੁਸੀਂ ਉਮੀਦ ਨਹੀਂ ਪਾਲ ਸਕਦੇ ਇਹਨਾਂ ਤੋਂ ਵੀ ਇਹ ਤੁਹਾਨੂੰ ਭਗਤ ਬਣਾਉਣਗੇ। ਦੁਨੀਆ ਨੇ ਕਬੀਰ ਥੋੜ੍ਹੀ ਬਣਾਇਆ, ਦੁਨੀਆ ਚਾਹੁੰਦੀ ਤੇ ਭਗਤ ਕਬੀਰ ਜੀ ਨੂੰ ਭਗਤ ਵੰਡ ਦਿੰਦੀ। ਸਗੋਂ ਦੁਨੀਆ ਤਾਂ ਆ ਕੇ ਹੱਸਦੀ ਰਹੀ, ਕੋਈ ਬਰਾਦਰੀ ਦਾ ਨਾਂ ਲੈ ਕੇ, ਕੋਈ ਗਰੀਬੀ ਨੂੰ ਚੜਾਉਂਦਾ ਰਿਹਾ, ਕੋਈ ਕੁਝ, ਕੋਈ ਕੁਝ, ਕੋਈ ਕੁਝ। ਦੁਨੀਆ ਤੇ ਭੂਤਨਾ ਬੇਤਾਲਾ ਕਹਿੰਦੀ ਹੈ, ਦੁਨੀਆ ਤੇ ਪੱਥਰਬਾਜ਼ੀ ਕਰਦੀ ਹੈ। ਸੰਸਾਰ ਦੇ ਲੋਕ ਤਾਂ ਮਖੌਲ ਉਡਾਉਂਦੇ ਨੇ, ਮੌਜੂ ਉਡਾਉਂਦੇ ਨੇ, ਗੱਲਾਂ ਹੀ ਕਰਦੇ ਨੇ। ਕਿਤਨੇ ਪਰਸੈਂਟ ਲੋਕ ਹੁੰਦੇ ਨੇ ਜਦੋਂ ਤੁਸੀਂ ਸਹੀ ਰਾਹ ਤੇ ਹੋ ਤੇ ਤੁਹਾਨੂੰ ਸ਼ਾਬਾਸ਼ ਦੇਣ ਆਉਣ, ਤਮਾਸ਼ਾ ਵੇਂਹਦੇ ਨੇ। ਜੇ ਤਾਂ ਸਕਸੈਸ ਹੋ ਗਿਆ ਆਪਾਂ ਵੀ ਬੱਲੇ ਬੱਲੇ ਕਹਿ ਦਿਆਂਗੇ, ਡਿੱਗ ਪਿਆ ਪਹਿਲਾਂ ਹੀ ਸੋਚ ਕੇ ਰੱਖਦੇ ਨੇ ਤੇ ਆਪਾਂ ਆਹ ਤਾਨੇ ਤੇ ਆਹ ਮਿਹਣੇ ਉਹਨੂੰ ਦੇਣੇ ਨੇ। ਯਾਨੀ ਮਨੁੱਖ ਦੋ ਪਾਸੇ ਹਾਰ ਗਏ ਤਾਂ ਮਖੌਲ ਉਡਾਉਣ ਵਾਲਿਆਂ 'ਚ ਖਲੋ ਜਾਣਗੇ, ਜਿੱਤ ਗਏ ਤੇ ਵਧਾਈ ਦੇਣ ਵਾਲਿਆਂ 'ਚ ਖਲੋ ਜਾਣਗੇ। ਉਹਨਾਂ ਦਾ ਰੋਲ ਇੰਨਾ ਕੀ ਹੁੰਦਾ ਹੈ, ਬਹੁਤਾਤ ਗਿਣਤੀ ਦਾ ਰੋਲ ਇੰਨਾ ਕੁ ਹੁੰਦਾ ਹੈ। ਜਦੋਂ ਤੁਹਾਨੂੰ ਸਹਾਰੇ ਦੀ ਲੋੜ ਹੈ ਉਦੋਂ ਕੋਈ ਨਹੀਂ ਆਉਂਦਾ, ਤੁਹਾਨੂੰ ਸ਼ਾਬਾਸ਼ ਦੇਣ ਨਹੀਂ ਆਉਂਦਾ, ਸੁਝਾਅ ਦੇਣ ਨਹੀਂ ਆਉਂਦਾ, ਮਦਦ ਕਰਨ ਨਹੀਂ ਆਉਂਦਾ। ਜਾਂ ਉਹਨੇ ਤੁਹਾਡਾ ਅਫਸੋਸ ਕਰਨਾ ਹੈ ਤੇ ਜਾਂ ਉਹਨੇ ਤੁਹਾਨੂੰ ਵਧਾਈ ਦੇਣੀ। ਉਹ ਬਸ ਵਧਾਈ ਤੇ ਅਫਸੋਸ ਦੇ ਚੱਕਰ 'ਚ ਹੀ ਹੁੰਦੇ ਨੇ ਵੀ ਜੇ ਬੇੜੀ ਬੰਨੇ ਲੱਗ ਗਈ ਵਧਾਈ ਦੇ ਦਿਆਂਗੇ, ਡੁੱਬ ਗਈ ਤੇ ਅਫਸੋਸ ਕਰ ਲਾਂਗੇ। ਹੋਰ ਕੋਈ ਰੋਲ ਨਹੀਂ, ਹੋਰ ਉਹਦਾ ਕੋਈ ਮਤਲਬ ਨਹੀਂ ਹੈ। ਗੁਰੂ ਦਾ ਕਰਤੱਵ ਪਤਾ ਕੀ ਹੈ? ਗੁਰੂ ਡੁੱਬਣ ਲੱਗਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੋਸ਼ਿਸ਼ ਕਰਦਾ ਹੈ ਤੇ ਬਚਾਉਂਦਾ ਹੈ, ਭੁੱਲਿਆਂ ਨੂੰ ਬਾਹੋਂ ਫੜ ਲੈਂਦਾ ਹੈ। ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਗੁਰੂ ਸਾਡਾ ਤਮਾਸ਼ਾ ਨਹੀਂ ਵੇਂਹਦਾ, ਜੇ ਅਸੀਂ ਡੁੱਬ ਵੀ ਜਾਈਏ ਤੇ ਉਹ ਅਫਸੋਸ ਕਰਦਾ ਹੈ ਵੀ ਗਲਤ ਹੋਇਆ, ਤੇ ਸੱਚੇ ਦਿਲੋਂ ਕਰ, ਦੁਨੀਆ 'ਚ ਭੀੜ 'ਚ ਖਲੋ ਕੇ ਨਹੀਂ ਕਰਦਾ। ਗੁਰੂ ਦਾ ਕਰਤੱਵ ਹੈ ਸਾਡੇ ਜੀਵਨ ਨੂੰ ਸਵਾਰ ਦੇਣਾ। ਤੋ ਮਹਾਰਾਜ ਇਸ ਜਗ੍ਹਾ ਤੇ ਫਰਮਾਉਂਦੇ ਨੇ ਸੰਸਾਰ ਮਰੇ ਬੇਉਮੀਦਾ ਹੈ ਸੰਸਾਰ। ਕਹਿਤ ਕਬੀਰ ਸੁਨੋ ਰੇ ਲੋਈ ਅਬ ਤੁਮਰੀ ਪ੍ਰਤੀਤ ਨਾ ਹੋਈ। ਇੱਥੇ ਲੋਈ ਸੰਸਾਰ ਨੂੰ ਲੁਕਾਈ ਨੂੰ ਕਹੇ। ਕਹਿੰਦੇ ਨੇ ਸਾਰਾ ਜਗਤ ਰੋਗੀ ਹੈ, ਰੋਗੀ ਵਿਸ਼ੇ ਵਿਕਾਰਾਂ 'ਚ ਜੋ ਜੋ ਦੀਸੈ ਸੋ ਸੋ ਰੋਗੀ, ਮਾਨਸਿਕ ਆਤਮਿਕ ਕੁੰਠਤਾ ਦਾ ਸ਼ਿਕਾਰ ਹੈ, ਅਗਿਆਨ ਵਾਸ਼ਨਾ ਦੇ ਰੋਗਾਂ ਦਾ ਸ਼ਿਕਾਰ ਹੈ।
ਔਰ ਕਮਾਲ ਦੀ ਖੇਡ ਹੈ, ਕਬੀਰ ਜੀ ਕਹਿੰਦੇ ਵੈਦ ਵੀ ਮਰੇ ਹੋਏ ਨੇ। ਰੋਗੀਆਂ ਤੇ ਮਰਨਾ ਹੀ ਹੈ, ਜਗਤ ਤੇ ਮਰਨਾ, ਵੈਦ ਵੀ। ਵੈਦ ਕੌਣ ਨੇ? ਜਿਹੜੇ ਦੁਨੀਆ ਨੂੰ ਅਗਾਹ ਕਰਦੇ ਨੇ, ਗਿਆਨ ਦੀਆਂ ਗੱਲਾਂ ਕਰਦੇ ਨੇ, ਵਿਦਵਾਨ, ਧਰਮ ਗ੍ਰੰਥਾਂ ਨੂੰ ਪੜ੍ਹਨ ਵਾਲੇ, ਉਹ ਵੀ ਇਸੇ ਹੀ ਰਾਹ ਲੰਘੇ। ਭਾਵ ਉਹ ਵੀ ਮੋਹ ਪਦਾਰਥ ਤੋਂ ਮੁਕਤ ਨਹੀਂ, ਤ੍ਰਿਸ਼ਨਾ ਤੋਂ ਮੁਕਤ ਨਹੀਂ, ਨਫ਼ਰਤ ਤੋਂ ਮੁਕਤ ਨਹੀਂ, ਲੋਕ ਵੀ ਮੁਕਤ ਨਹੀਂ, ਸੰਸਾਰ ਵੀ ਮੁਕਤ ਨਹੀਂ। ਪੁੱਛਿਆ ਕਬੀਰ ਜੀ ਕੋਈ ਜਿਉਂਦਾ ਵੀ ਹੈ? ਕਹਿੰਦੇ ਏਕ ਕਬੀਰਾ ਨਾ ਮੂਆ ਜੇ ਨਾ ਹੀ ਰੋਵਨਹਾਰ। ਬਸ ਕਹਿੰਦੇ ਇੱਕ ਕਬੀਰ, ਕਹਿੰਦੇ ਮੈਂ ਤਾਂ ਭਾਈ ਬਚ ਗਿਆ, ਮੈਂ ਕਾਹਨੂੰ ਆਖਾਂ ਨਹੀਂ ਜੀ ਨਹੀਂ, ਮੈਂ ਬਚ ਗਿਆ, ਸੱਚੀ ਗੱਲ ਹੈ ਮੈਂ ਬਚਿਆ ਹੋਇਆ। ਪੁੱਛਿਆ ਜੀ ਤੁਸੀਂ ਕਿਵੇਂ ਬਚ ਗਏ? ਕਹਿੰਦੇ ਜੇ ਨਾ ਹੀ ਰੋ, ਮੇਰੇ ਇੰਦਰੇ ਵਿਕਾਰਾਂ ਨੂੰ ਨਹੀਂ ਨਾ ਰੋਂਦੇ, ਦੁਨੀਆ ਤਾਂ ਚੌਵੀ ਘੰਟੇ ਵਿਕਾਰਾਂ ਨੂੰ ਰੋਂਦੀ ਹੈ। ਜੇ ਨਾ ਹੀ ਰੋਵਨਹਾਰ ਦਾ ਮਤਲਬ ਇਹ ਨਹੀਂ ਵੀ ਮੇਰੇ ਪਿੱਛੇ ਰੋਣ ਵਾਲਾ ਕੋਈ ਨਹੀਂ, ਨਹੀਂ, ਇਹਦਾ ਮਤਲਬ ਹੈ ਵੀ ਲੋਕ ਚੌਵੀ ਘੰਟੇ ਵਿਕਾਰਾਂ ਨੂੰ ਰੋਂਦੇ ਨੇ, ਦੌਲਤਾਂ ਨੂੰ ਰੋਂਦੇ ਨੇ, ਸ਼ੋਹਰਤਾਂ ਨੂੰ ਰੋਂਦੇ ਨੇ, ਚੌਵੀ ਘੰਟੇ ਵਾਸ਼ਨਾ ਦਾ ਰੋਣਾ ਹੀ ਰੋਈ ਜਾ ਰਹੇ ਨੇ, ਵਾਸ਼ਨਾ ਦਾ ਰੋਣਾ, ਮਾਇਆ ਦਾ ਰੋਣਾ ਹਰ ਵੇਲੇ। ਮੇਰੇ ਇੰਦਰੇ ਵਾਸ਼ਨਾ ਦਾ ਰੋਣਾ ਨਹੀਂ ਰੋਂਦੇ। ਮੇਰੀ ਤਲੀ ਤੇ ਸੁੱਕੀ ਰੋਟੀ ਹੋਈ, ਤੁਸੀਂ ਮੈਨੂੰ ਪੁੱਛੋਗੇ ਕੀ ਹਾਲ ਹੈ, ਉਦੋਂ ਮੈਂ ਕਹਾਂਗਾ ਉਹਦੀ ਰਜ਼ਾ 'ਚ ਠੀਕ ਹੈ।